ਤਵੇ ਨਾਲ ਬਣਦਾ ਵੀ ਚੱਲ ਕੋਈ ਦੋ ਛੱਲੜ ਬਣ ਜਾਣਗੇ, ਮਿਹਨਤ ਕਰਦਾ।
ਮਿਹਨਤ ਕਰਦਾ।
ਮਿਹਨਤ ਬਹੁਤ ਲੱਗਦੀ ਜੀ, ਸਾਰੇ ਦਿਨ ਬੈਠਣਾ ਔਖਾ ਵਾਲਾ, ਇੱਕ ਘੁਗਣਾ ਵਾਲਾ ਔਖਾ ਹੈ ਜੀ। ਚਾਰ ਸਵੇਰੇ ਘੁਗੀ ਜਾਣਾ, ਛਿੱਟੀ ਲਾ ਲਈ ਘੁੱਗ ਗਏ, ਛਿੱਟੀ ਲਾ ਲਈ ਘੁੱਗ ਗਏ।
ਜਿਹੜੇ ਇਹ ਟੋਕਰੇ, ਇਹਦੇ 'ਚ ਰੋਟੀ ਵੀ ਚੰਗੀ ਰਹਿੰਦੀ ਹੈ, ਹਵਾ ਲੱਗਦੀ ਰਹਿੰਦੀ ਹੈ। ਇਹਦਾ ਇਹਦਾ ਬਹੁਤ ਸੌਖਾ ਜੀ ਟੋਕਰੇ ਦਾ। ਛਿੱਟੀਆਂ ਜੀ ਤੂਤ ਦੀਆਂ ਲਾਉਣੇ ਜੀ ਅਸੀਂ, ਅੱਗੇ ਪਿੱਛੇ ਲਾਉਣੇ ਪਤਲੀਆਂ, ਮੁੜ ਕੇ ਜਿਵੇਂ ਤੁਰਿਆ ਜਾਂਦਾ ਗੇਰਾ ਗੇੜਾ ਉਹ ਹਿਸਾਬ ਨਾਲ ਮੋਟੀਆਂ ਲਾਈ ਆਉਣੇ ਅਸੀਂ ਜੀ, ਵੀ ਟੋਕਰਾ ਇਸੇ ਤਰ੍ਹਾਂ ਬਣਦਾ ਵਧੀਆ ਜੀ। ਅਸੀਂ ਜੀ ਪਹਿਲਾਂ ਤੋਂ ਪਤਾ ਹੈ ਵੀ ਸਾਨੂੰ ਮੁੱਢ 'ਚ ਥੱਲੇ ਪਤਲੀ ਛਿੱਟੀ ਲਾਉਣੀ ਆ, ਗਾਂਹ ਜਿਵੇਂ ਜਿਵੇਂ ਤੁਰਿਆ ਜਾਂਦਾ ਉਵੇਂ ਮੋਟੀ ਲਾਈ ਜਾਂਦੇ ਹਾਂ, ਬਸ ਐਂ ਜੀ। ਇਹ ਜੀ ਬਹੁਤ ਸਮੇਂ ਹੋ ਗਏ ਸਾਨੂੰ ਤਾਂ, ਉਹ ਆਂਹਦੇ ਹੁੰਦੇ ਸੱਠ ਸੱਤਰ ਸਾਲ ਹੀ ਹੋ ਗਏ। ਹਾਂ, ਮੇਰੀ ਹੋ ਗਈ ਜੀ ਪਝੱਤਰ ਸਾਲ ਦੀ। ਹਾਂਜੀ, ਦਸਾਂ ਸਾਲਾਂ ਦੀ ਲੱਗ ਪਿਆ ਮੈਂ ਬਣਾਉਣ, ਆਪਦੇ ਡੈਡੀ ਨਾਲ ਹੀ ਬਣਾਉਣ ਲੱਗਿਆ ਮੈਂ। ਡੈਡੀ ਨੇ ਗਾਂਹ ਵੱਲ ਸਿਖਾਤਾ ਮੈਨੂੰ, ਉਹ ਫਿਰ ਮੈਂ ਗਾਂਹ ਹੌਲੀ ਹੌਲੀ ਸਿੱਖਿਆ। ਬਹੁਤ ਲੋਕ ਬਣਾਉਂਦੇ, ਹੁਣ ਤਾਂ ਥੋੜ੍ਹੇ ਜਿਹੇ ਘੱਟ ਬਣਾਉਂਦੇ, ਹੁਣ ਤਾਂ ਕੋਈ ਵਿਰਲਾ ਹੀ ਬਣਾਉਂਦਾ। ਪਹਿਲਾਂ ਸਾਰੇ ਬੰਦੇ ਸਾਡੇ ਟੋਕਰੇ ਹੀ ਬਣਾਉਂਦੇ ਸੀ, ਉਦੋਂ ਬਹੁਤ ਸੀਗਾ ਰਸ ਜੀ, ਹੁਣ ਤਾਂ ਥੋੜ੍ਹੇ ਜਿਹੇ ਰਸ, ਹੁਣ ਗਾਂਹ ਇਹ ਤੂਤ ਤਾਤ ਵੀ ਘੱਟ ਹੈ। ਅੱਗੇ ਬਾਹਲੇ ਹੁੰਦੇ ਸੀ ਹਰੇਕ ਘਰੇ ਦੋ ਦੋ ਤੂਤ, ਤਿੰਨ ਤਿੰਨ ਹੁੰਦੇ ਸੀ। ਆਹ ਗੱਲ ਹੈ। ਸ਼ੌਂਕ ਵਾਜੇ ਵੀ ਕਰ ਲੈਣੇ, ਬਾਕੀ ਲੋੜ ਵੀ ਰਹਿੰਦੀ ਹੈ ਇਹਨਾਂ ਦੀ ਰੋਟੀ ਟੁੱਕ ਨੂੰ, ਭਾਂਡੇ ਨੂੰ। ਭਾਂਡੇ ਘੱਟ ਵਰਤ ਕੇ ਰਾਜੀ ਅਸੀਂ, ਜਾਣੇ ਛਾਬਾ ਚਾਹੇ ਟੋਕਰਾ ਇਹ ਇਹ ਜ਼ਿਆਦਾ ਵਰਤਦੇ ਹਾਂ ਅਸੀਂ। ਇਹਨੇ ਛੇਤੀ ਛਿੱਲ ਕੇ ਚਿੱਟਾ ਵੀ ਬਣ ਜਾਂਦਾ ਟੋਕਰਾ, ਅਤੇ ਬਾਕੀ ਛਿੱਟੀਆਂ ਊਂ ਸਿੱਧੀਆਂ ਹੀ ਲਾਈ ਆਉਂਦੇ ਅਸੀਂ, ਅਤੇ ਸਿੱਧੀਆਂ ਨਾਲ ਟੋਕਰਾ ਸਾਫ਼ ਬਣਦਾ। ਜਾਣੀ ਚਿੱਟੀ ਜੇ ਡਿਜ਼ਾਇਨ ਪਾਉਣਾ ਫਿਰ ਅਸੀਂ ਛਿੱਲ ਕੇ ਛਿੱਟੀਆਂ ਲਾ ਲੈਂਦੇ ਹਾਂ, ਵਿੱਚ ਰੰਗ ਵੀ ਲਾ ਲੈਂਦੇ ਛਿੱਟੀਆਂ ਨੂੰ। ਇਹ ਜੀ ਦੋ ਸੌ ਦਾ ਵਿਕਦਾ ਹੁਣ, ਸੌ ਰੁਪਈਆ ਸਾਡੀ ਬਣਾਈ ਹੈ ਅਤੇ ਸੌ ਸਾਨੂੰ ਦਿੰਦੇ ਆ ਟੋਕਰੇ ਦਾ। ਸਿਆਲ 'ਚ ਬਣਦੇ ਟੋਕਰੇ, ਮਤਲਬ ਸਾਰੇ ਜਿੰਨੇ ਸਿਆਲ 'ਚ ਜਾ ਕੇ ਬਣਦਾ ਤੂਤ, ਅਤੇ ਸਿਆਲ 'ਚ ਜਾ ਕੇ ਟੋਕਰੇ ਬਣਦੇ ਇਹਦੇ ਵੀ ਤਿੰਨ ਚਾਰ ਮਹੀਨੇ ਟੋਕਰੇ ਬਣੀ ਜਾਂਦੇ ਇਹਦੇ। ਉਹ ਤੋਂ ਬਾਅਦ ਇਹ ਫੁੱਟਣੇ ਸ਼ੁਰੂ ਹੁੰਦੇ ਆ, ਫਿਰ ਛਟੀਆਂ ਬਣਦੀਆਂ ਅਗਲੇ ਸਾਲ ਨੂੰ। ਬਸ ਆਹ ਗੱਲ ਹੈ ਜੀ। ਥੋੜ੍ਹਾ ਹੀ ਭਾਅ ਜੀ, ਉਹ ਤਾਂ ਸਾਨੂੰ ਰੁਪਈਆ ਹੀ ਦਿੰਦੇ ਸੀ ਇੱਕ ਜੀ, ਇੱਕ ਨਗ ਦਾ।
ਅੱਛਾ।
ਅਤੇ ਹੁਣ ਤਾਂ ਸੌ ਰੁਪਈਆ ਬਣਾਈ ਹੈ ਜੀ। ਸਾਨੂੰ ਅੱਗੇ ਤਾਂ ਅਸੀਂ ਟੋਕਰੇ ਬਣਾਈ ਜਾਂਦੇ ਸੀ ਸਾਰੇ, ਮਤਲਬ ਬਾਰਾਂ ਮਹੀਨੇ ਤੀਹ ਦਿਨ। ਛਟੀਆਂ ਵੱਧ ਜਾਂਦੀਆਂ, ਉਹ ਅਸੀਂ ਕੋਠੇ 'ਤੇ ਰੱਖ ਲੈਂਦੇ ਸੀ। ਕੋਠੇ ਰੱਖ ਕੇ ਅਤੇ ਮੁੜ ਕੇ ਭਿਉਂ ਕੇ ਵੀ ਬਣਾਉਂਦੇ ਸੀ ਅਸੀਂ, ਭਿਉਂ ਕੇ ਅਤੇ ਬਣੀ ਜਾਂਦੇ ਸੀ, ਹਾੜੀਆਂ ਵੱਢ ਕੇ ਵੀ ਐਂ ਬਣਾਉਂਦੇ ਸੀ। ਅਤੇ ਦੋ ਦੋ ਜਣੇ ਜੋੜਾ ਜੋੜਾ, ਕਈ ਵਾਰੀ ਚਾਰ ਚਾਰ ਜਣੇ ਰਹਿੰਦੇ ਸੀ, ਐਂ ਬਣਾ ਦਿੰਦੇ ਸੀ। ਤਵੇ ਨਾਲ ਬਣਦਾ ਵੀ ਚੱਲ ਕੋਈ ਦੋ ਛੱਲੜ ਬਣ ਜਾਣਗੇ, ਮਿਹਨਤ ਕਰਦਾ।
ਮਿਹਨਤ ਕਰਦਾ।
ਹਾਂਜੀ, ਇਹੀ ਮਿਹਨਤ ਕਰਾਂਗੇ ਤਾਂ ਕੋਈ ਦੋ ਪੈਸੇ ਬਣਦੇ ਆ ਜੀ।
ਤੇ ਵਧੀਆ।
ਇਹ ਬਣਾਈ ਜੇ ਕੋਈ ਖੌਂਚਾ ਬਣਾਉਣਾ ਵੱਡਾ, ਉਹ ਵੀ ਬਣਾ ਦਿੰਦੇ ਵੀ ਵਿੱਚ ਪੰਜ ਸੱਤ ਮੇਮਣੇ ਤੜ ਜਾਣ, ਉਹ ਵੱਡਾ ਟੋਕਰਾ ਬਣ ਸਕਦਾ, ਵੱਡੀਆਂ ਮੋਟੀਆਂ ਛਿੱਟੀਆਂ ਦਾ। ਪੂਰੇ ਹੈ ਨਾ ਵੀ ਟੋਕਰਾ ਤਕੜਾ ਟੋਕਰਾ ਹੁੰਦਾ ਵੱਡਾ, ਉਹਦੇ ਥੱਲੇ ਮੇਮਣੇ ਆ ਜਾਂਦੇ ਆ ਬੱਕਰੀਆਂ ਦੇ, ਜਿਹੜੇ ਛੋਟੇ ਨਿੱਕੇ ਮੇਮਣੇ ਆ, ਉਹ ਪੰਜ ਚਾਰ ਮੇਮਣੇ ਥੱਲੇ ਆ ਜਾਂਦੇ ਉਹ ਟੋਕਰੇ ਦੇ, ਬਸ ਐਂ ਆ ਜਾਂਦੇ ਜੀ।
ਠੀਕ।
ਸਾਨੂੰ ਵਧੀਆ ਤਾਂ ਐ ਨਹੀਂ ਲੱਗਦਾ ਜੇ ਬਹਿ ਕੇ ਬੈਠਣਾ ਬਹੁਤ ਔਖਾ ਹੈ ਜੀ ਸਾਨੂੰ, ਇਹ ਬੈਠਣਾ ਬੜਾ ਔਖਾ ਹੈ, ਪੈਰ ਸਾਡੇ ਹੱਥ ਨੂੰ ਆਕੜ ਜਾਂਦੇ ਆ। ਇਹ ਤਾਂ ਮਜਬੂਰੀ ਕਰਕੇ ਬਣਾਈ ਜਾਂਦੇ ਵੀ ਚੱਲ ਕੋਈ ਦੋ ਰੁਪਈਏ ਬਣ ਜਾਣ, ਆਹ ਗੱਲ ਹੈ। ਉਦੋਂ ਦਾਤ ਹੁੰਦਾ ਜੀ ਟੋਕਰਿਆਂ ਵਾਲਾ ਵੱਡਾ ਅੱਠ ਸੌ ਵਾਲਾ, ਅੱਠ ਸੌ ਰੁਪਈਏ 'ਚ ਬਣਦਾ ਇਹ ਦਾਤ, ਤੇ ਇਹਦੇ ਨਾਲ ਅਸੀਂ ਕਟਣ ਕਰਦੇ ਹਾਂ ਤੇ ਇਹਦੇ ਨਾਲ ਹੀ ਟੋਕਰਾ ਬਣਦਾ।
ਹੂੰ। ਹੂੰ। ਹੂੰ।
ਛਟੀਆਂ ਵੀ ਇਸੇ ਨਾਲ ਪਾੜਦੇ ਹਾਂ ਅਸੀਂ, ਤੇ ਗਾਂਹ ਟੋਕਰੇ ਦਾ ਜਿਹੜਾ ਮੱਥਾ ਬੰਨਣਾ ਇਹ ਵੀ ਇਸੇ ਦਾ ਇਹਨੇ ਬੰਨਣਾ।
ਅੱਛਾ।
ਉਹ ਜੀ ਬੋਟਾ ਬਣਾ ਦਿੰਦੇ ਹਾਂ ਚੱਕਵਾਂ ਐਨ ਟੰਗਣ ਵਾਲਾ ਜੀ, ਉੱਤੇ ਛੱਤ ਤੇ ਵੀ ਰੋਟੀ ਰਾਟੀ ਵਿੱਚ ਰੱਖ ਲਏ, ਐ ਤਾਂ ਟੰਗੇ ਜਾਂਦੇ। ਜੇ ਕੋਈ ਟੋਕਰਾ ਵੱਡਾ ਬਣਾਉਣਾ ਹੈ ਉਹਦੇ ਗੰਢੇ ਗੁੰਡੇ ਵੀ ਪਾ ਸਕਦੇ ਆ, ਵੀ ਸਬਜ਼ੀ ਜਿਹੜੀ ਮਾੜੀ ਮੋਟੀ ਉਹ ਟੰਗੀ ਜਾਂਦੀ ਹੈ ਤਾਂ ਨੂੰ।
ਠੀਕ ਹੈ ਜੀ।
ਹਾਂ।
ਅਤੇ ਜੀ ਪੱਚੀ ਤੀਹ ਸਾਲ ਹੋ ਗਏ, ਪਹਿਲਾਂ ਪੁਰਾਣੇ ਸਾਡੇ ਡੈਡੀ ਹੋਰੀ ਬਣਾਉਂਦੇ ਹੁੰਦੇ ਸੀ ਅਤੇ ਉਦੋਂ ਵੇਖ ਕੇ ਅਸੀਂ ਸਿੱਖੇ ਹਾਂ।
ਹੂੰ।
ਇਹ ਦੋ ਸੌ ਦਾ ਵਿਕ ਜਾਂਦਾ ਜੀ ਹੁਣ ਤਾਂ, ਪਹਿਲਾਂ ਤਾਂ ਸਸਤਾ ਹੀ ਵਿਕਦਾ ਸੀ, ਪਹਿਲਾਂ ਤਾਂ ਕਿਤੇ ਸੌ ਦਾ, ਕਿਤੇ ਪੰਜਾਹਾਂ ਦਾ। ਅਤੇ ਸਾਡੇ ਮੇਰੇ ਡੈਡੀ ਹੋਰਾਂ ਦੇ ਜਨਮ ਦੇ ਵਿੱਚ ਉਹ ਤਾਂ ਰੁਪਈਏ ਦੋ ਰੁਪਈਆਂ ਦਾ ਵਿਕਦਾ ਹੁੰਦਾ ਸੀ।
ਹੂੰ।
ਹੁਣ ਤਾਂ ਮਾੜਾ ਜਿਹਾ ਰੇਟ ਹੈਗਾ ਇਹਦਾ, ਹੁਣ ਤਾਂ ਦੋ ਸੌ ਰੁਪਈਆ ਹੈਗਾ।
ਹੂੰ।
ਸੌ ਰੁਪਈਆ ਤਾਂ ਬਣਾ ਹੀ ਲੈਂਦੇ ਹਾਂ ਅਸੀਂ ਅਤੇ ਸੌ ਰੁਪਈਏ ਦਾ ਊਂ ਵਿਕਦਾ ਇਹ।
ਹੂੰ।
ਪੰਦਰਾਂ ਵੀਹ ਮਿੰਟ ਜੀ, ਪੰਦਰਾਂ ਵੀਹ ਮਿੰਟਾਂ 'ਚ ਕੋਈ ਜਿਹੜਾ ਨਿਆਣ ਹੋਵੇ ਉਹ ਘੱਟ ਟਾਈਮ, ਵੱਧ ਟਾਈਮ ਲੈਂਦਾ, ਅਤੇ ਜਿਹੜਾ ਬਈ ਜਿਹਨੂੰ ਜਾਣਕਾਰੀ ਫੁੱਲ ਹੈ ਉਹ ਛੇਤੀ ਬਣਾ ਲੈਂਦਾ।
ਹੂੰ। ਹੂੰ।
ਪਤਲੀਆਂ ਵੀ ਹੋਣੀਆਂ ਚਾਹੀਦੀਆਂ, ਮੋਟੀਆਂ ਵੀ ਹੋਣੀਆਂ ਚਾਹੀਦੀਆਂ। ਮੋਟੀਆਂ ਉੱਤੇ ਲੱਗਦੀਆਂ, ਪਤਲੀਆਂ ਫਿਰ ਥੱਲੇ ਲੱਗਦੀਆਂ।
ਹੂੰ।
ਅਤੇ ਕੁਛ ਪਾਵੇ ਨਿਕਲਦੇ ਆ ਇਹਦੇ ਪਾੜ ਕੇ ਦਾਤ ਨਾਲ। ਕਹਿੰਦੇ ਸੀ ਬੈਠੇ ਬੈਠੇ ਕੋਲੇ, ਕਿਤੇ ਬਹਿ ਜਾਂਦੇ ਸੀ ਕੋਲੇ, ਕਿਤੇ ਟੋਕਰੇ 'ਚ ਬਹਿ ਜਾਂਦੇ ਸੀ ਵੀ ਇਹ ਐਂ ਛਿੱਟੀ ਮੁੜੂਗੀ, ਐਂ ਮੁੜੂਗੀ, ਵੇਖ ਵੇਖ ਕੇ ਮੋੜਨ ਲੱਗ ਗਏ ਅਤੇ ਫਿਰ ਬਣਾਉਣ ਲੱਗ ਗਏ।
ਹੂੰ।
ਮਹੀਨੇ 'ਚ ਬਣਦੇ ਆ, ਦੋ ਦੋ ਮਹੀਨਿਆਂ 'ਚ।
ਹੂੰ।
ਆਹ ਜਿਹੜੇ ਮਹੀਨੇ ਚੱਲਦੇ ਆ, ਪਹਿਲਾ ਅਤੇ ਦੂਜਾ, ਦੋ ਮਹੀਨਿਆਂ 'ਚ ਬਣੀ ਜਾਂਦੇ ਆ।
ਅੱਛਾ। ਇਹਦਾ ਕੀ ਕਾਰਨ ਆ ਬਾਈ?
ਇਹ ਫਿਰ ਫੁੱਟ ਖੜ੍ਹਦੇ ਤੂਤ ਵਿੱਚ, ਇਹਦੇ ਦੁੱਧ ਬਣ ਜਾਂਦਾ ਤੂਤਾਂ ਦੇ, ਫਿਰ ਮੁੱਢ ਬਣ ਜਾਂਦੇ ਇਹਦੇ, ਮੋਟੀਆਂ ਛਿੱਟੀਆਂ ਹੋ ਜਾਂਦੀਆਂ।
ਹੂੰ। ਹੂੰ। ਹੂੰ।
ਫਿਰ ਇਹਨੂੰ ਛਾਂਗਣਾ ਪੈਂਦਾ, ਵਿੱਚੋਂ ਕੋਈ ਚੰਗੀ ਛਿੱਟੀ ਕੱਢ ਕੇ ਫੇਰ ਲਾਉਣੀਆਂ ਪੈਂਦੀਆਂ।
ਵੀ ਆ ਵੀ।
ਮਿਹਨਤ ਬਹੁਤ ਲੱਗਦੀ ਜੀ, ਸਾਰੇ ਦਿਨ ਬੈਠਣਾ ਔਖਾ ਬਾਹਲਾ, ਇੱਕ ਘੁੱਗਣਾ ਬਾਹਲਾ ਔਖਾ ਹੈ।
ਹੂੰ।
ਚਾਰ ਸਵੇਰੇ ਘੁੱਗੀ ਜਾਣਾ, ਛਿੱਟੀ ਲਾ ਲਈ ਘੁੱਗ ਗਏ, ਛਿੱਟੀ ਲਾ ਲਈ ਘੁੱਗ ਗਏ। ਮੁੱਲ ਹੁਣ ਤਾਂ ਮੁੜਦਾ ਜੀ, ਪਹਿਲਾਂ ਨਹੀਂ ਮੁੜਦਾ।